ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ Instagram ਤੇ ਆਪਾਂ ਨੂੰ ਫੋਲੋ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਨਵੇਂ ਨਵੇਂ ਆਪਾਂ ਜਿਹੜੇ ਕਿ ਡਿਜ਼ਾਈਨ ਆ, ਹਨਾ, ਜੋ ਵੀ ਆਪਾਂ ਵਰਕ ਕਰਦੇ ਆ ਜਾਂ ਸਟਿਚਿੰਗ ਕਰਦੇ ਆ, ਹਰ ਚੀਜ਼ ਦੇ ਰਿਲੇਟਡ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ। ਹੈਂਡ ਵਰਕ ਹੋ ਗਿਆ, ਹਨਾ, ਮਸ਼ੀਨੀ ਵਰਕ ਹੋ ਗਿਆ, ਨੀਡਲ ਵਰਕ ਹੋ ਗਿਆ ਤੇ ਸਟਿਚਿੰਗ ਵਗੈਰੇ ਦਾ ਜੋ ਵੀ ਆਪਾਂ ਕੰਮ ਕਰਦੇ ਆ, ਤੇ ਨਵੀਆਂ ਨਵੀਆਂ ਟ੍ਰਿਕਾਂ ਜਿਹੜੀਆਂ ਕਿ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਹੈਗੇ। ਤੇ ਆ ਜਿਹੜਾ ਕਿ ਆਪਣਾ ਤੁਸੀਂ ਦੇਖ ਹੀ ਲਿਆ ਹਨਾ ਕਿ ਮੋਰ ਦਾ ਡਿਜ਼ਾਈਨ ਹੈ, ਬਹੁਤ ਸੋਹਣਾ ਬਣ ਕੇ ਰੈਡੀ ਹੋਣ ਵਾਲਾ ਡਿਜ਼ਾਈਨ ਹੈ ਇਹ। ਕੁਛ ਕੁ ਮੈਂ ਪਾਤਾ ਸੀਗਾ ਤੇ ਮੇਰੇ ਧਿਆਨ ਚੋਂ ਸਕਿੱਪ ਹੋ ਗਿਆ ਸੀਗਾ। ਫਿਰ ਮੈਂ ਕਿਹਾ ਚਲੋ ਵੀਡੀਓ ਆਪਣੇ ਜਿਹੜੇ ਵੀ ਹੈਗੇ ਸਬਸਕ੍ਰਾਈਬ ਉਹਨਾਂ ਨਾਲ ਸ਼ੇਅਰ ਕਰ ਦਈਏ। ਇਹ ਡਿਜ਼ਾਈਨ ਹੈ ਜਿਹੜਾ ਬਹੁਤ ਘੈਂਟ ਬਣ ਕੇ ਰੈਡੀ ਹੁੰਦਾ ਹੈਗਾ। ਤੁਸੀਂ ਵੀ ਆਪਾਂ ਨੂੰ ਸਪੋਰਟ ਕਰਿਆ ਕਰੋ ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਆਪਣੇ ਜਿਹੜੇ ਕਿ ਡਿਜ਼ਾਈਨ ਹੈ ਬਹੁਤ ਹੀ ਸੋਹਣੇ ਤੇ ਨਿਊ ਡਿਜ਼ਾਈਨ ਹੁੰਦੇ ਹੈਗੇ। ਹੁਣ ਆਪਾਂ ਇਹਦੇ ਵਿੱਚ ਜਿਹੜਾ ਕਲਰ ਪਾਵਾਂਗੇ, ਜਿਹਨੂੰ ਆਪਾਂ ਕਹਿ ਦਿੰਦੇ ਆ ਜ਼ਹਿਰ ਮੋਹਰੀਆ, ਉਹ ਵਾਲਾ ਕਲਰ ਪਾਵਾਂਗੇ ਇਹਦੇ ਵਿੱਚ, ਠੀਕ ਹੈ ਜੀ। ਤੇ ਧਾਗਾ ਬਹੁਤ ਜ਼ਿਆਦਾ ਟੁੱਟਦਾ ਰਹਿੰਦਾ ਗਾ, ਟਾਈਮ ਲੱਗ ਜਾਂਦਾ ਵੈਸੇ ਤਾਂ ਵਰਕ ਤੇ।